ਤੇ ਹੁਣ ਖਬਰਾਂ ਵਿਸਤਾਰ ਨਾਲ। ਕੈਨੇਡਾ ਵਿੱਚ ਸ਼ਰਾਬੀ ਡਰਾਈਵਰਾਂ ਦੀ ਹੁਣ ਖੈਰ ਨਹੀਂ, ਜਿਨ੍ਹਾਂ ਨੂੰ ਜਾਨਲੇਵਾ ਹਾਦਸੇ ਮਗਰੋਂ ਸਿਰਫ ਜੇਲ੍ਹ ਹੀ ਨਹੀਂ ਕੱਟਣੀ ਹੋਵੇਗੀ, ਸਗੋਂ ਹਾਦਸੇ ਦੌਰਾਨ ਮਰਨ ਵਾਲੇ ਮਰਦ ਜਾਂ ਔਰਤ ਦੇ ਬੱਚੇ ਦੀ ਪਰਵਰਿਸ਼ ਦਾ ਖਰਚਾ ਵੀ ਚੁੱਕਣਾ ਪਵੇਗਾ। ਜੀ ਹਾਂ, ਓਨਟਾਰੀਓ ਦੀ ਡਗਫੋਰਡ ਸਰਕਾਰ ਨਵਾਂ ਕਾਨੂੰਨ ਲਿਆ ਰਹੀ ਹੈ ਤਾਂ ਕਿ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਦੇ ਰੁਝਾਨ ਨੂੰ ਠੱਲ੍ਹ ਪਾਈ ਜਾ ਸਕੇ। ਅਟਾਰਨੀ ਜਨਰਲ ਡਗ ਡਾਊਨੀ ਨੇ ਵਿਧਾਨ ਸਭਾ ਵਿੱਚ ਕਿਹਾ ਕਿ ਨਾਬਾਲਗਾਂ ਵਾਸਤੇ ਮਾਪਿਆਂ ਦਾ ਵਿਛੋੜਾ ਅਸਹਿ ਸਦਮੇ ਤੋਂ ਘੱਟ ਨਹੀਂ ਹੁੰਦਾ। ਇੱਕ ਪਾਸੇ ਜਾਨੀ ਨੁਕਸਾਨ ਅਤੇ ਦੂਜੇ ਪਾਸੇ ਆਰਥਿਕ ਔਕੜਾਂ ਬੱਚੇ ਦਾ ਰਾਹ ਘੇਰ ਲੈਂਦੀਆਂ ਨੇ। ਭਾਵੇਂ ਮੌਜੂਦਾ ਸਮੇਂ ਵਿੱਚ ਵੀ ਸ਼ਰਾਬੀ ਡਰਾਈਵਰਾਂ ਵਿਰੁੱਧ ਸਿਵਲ ਕੋਰਟ ਵਿੱਚ ਹਰਜਾਨੇ ਦਾ ਮੁਕੱਦਮਾ ਦਾਇਰ ਕੀਤਾ ਜਾ ਸਕਦਾ ਹੈ, ਪਰ ਇਹ ਕਾਫੀ ਨਹੀਂ। ਡਗ ਡਾਊਨੀ ਨੇ ਅੱਗੇ ਕਿਹਾ ਕਿ ਨਵੇਂ ਕਾਨੂੰਨ ਰਾਹੀਂ ਦੋਸ਼ੀ ਡਰਾਈਵਰ ਦੀ ਜਵਾਬਦੇਹੀ ਯਕੀਨੀ ਬਣਾਈ ਜਾਵੇਗੀ ਅਤੇ ਤਰਾਸਦੀਆਂ ਦੇ ਸ਼ਿਕਾਰ ਬੱਚਿਆਂ ਦੀ ਮਦਦ ਦਾ ਪੱਕਾ ਜ਼ਰੀਆ ਕਾਇਮ ਕੀਤਾ ਜਾ ਸਕੇਗਾ। ਦੂਜੇ ਪਾਸੇ ਵਿਰੋਧੀ ਧਿਰ ਨੇ ਕਿਹਾ ਕਿ ਸ਼ਰਾਬੀ ਡਰਾਈਵਰਾਂ ਨੂੰ ਨੱਥ ਪਾਉਣ ਲਈ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਹੈ, ਪਰ ਸੂਬਾ ਸਰਕਾਰ ਦੇ ਇਰਾਦੇ ਨਜ਼ਰ ਨਹੀਂ ਆ ਰਹੇ। ਨਿਊ ਡੈਮੋਕ੍ਰੈਟਿਕ ਪਾਰਟੀ ਦੀ ਆਗੂ ਮੈਰਿਟ ਸਟਾਈਲਜ਼ ਨੇ ਕਿਹਾ ਕਿ ਪੀਸੀ ਪਾਰਟੀ ਦੀ ਸਰਕਾਰ 8 ਸਾਲ ਤੋਂ ਸੱਤਾ ਵਿੱਚ ਹੈ, ਪਰ ਸ਼ਰਾਬੀ ਡਰਾਈਵਰਾਂ ਦੀ ਨਕੇਲ ਕੱਸਣ ਵਾਸਤੇ ਸੁਹਿਰਦ ਹੰਭਲਾ ਨਹੀਂ ਮਾਰਿਆ। ਮੰਦਭਾਗੇ ਤੌਰ ਤੇ ਹੁਣ ਗੈਸ ਸਟੇਸ਼ਨਾਂ ਤੋਂ ਵੀ ਸ਼ਰਾਬ ਖਰੀਦੀ ਜਾ ਸਕਦੀ ਹੈ ਅਤੇ ਸ਼ਰਾਬ ਤੇ ਡਰਾਈਵਿੰਗ ਦਾ ਮੇਲ ਰੋਕਣਾ ਸੰਭਵ ਹੀ ਨਹੀਂ। ਗ੍ਰੀਨ ਪਾਰਟੀ ਦੇ ਆਗੂ ਮਾਈਕ ਸ਼ਰੀਨਰ ਨੇ ਕਿਹਾ ਕਿ ਨਸ਼ਾ ਕਰਕੇ ਡਰਾਈਵਿੰਗ ਰੋਕਣ ਵਾਸਤੇ ਹਰ ਸੰਭਵ ਕਦਮ ਉਠਾਇਆ ਜਾਵੇ ਅਤੇ ਜੇ ਨਵਾਂ ਕਾਨੂੰਨ ਇੱਕ ਰਾਹ ਬਣਦਾ ਤਾਂ ਚੰਗਾ ਹੋਵੇਗਾ, ਪਰ ਕਾਰਨਰ ਸਟੋਰਸ ਤੇ ਵਿਕ ਰਹੀ ਸ਼ਰਾਬ ਹਰ ਸੁਰੱਖਿਆ ਮਾਪਦੰਡ ਦੀਆਂ ਧੱਜੀਆਂ ਉਡਾ ਰਹੀ ਹੈ। ਇਸੇ ਦੌਰਾਨ ਲਿਬਰਲ ਵਿਧਾਇਕ ਜੌਨ ਫਰੇਜ਼ਰ ਨੇ ਆਖਿਆ ਕਿ ਮਾਸੂਮ ਲੋਕਾਂ, ਖਾਸ ਤੌਰ ਤੇ ਬਗੈਰ ਬੀਮੇ ਵਾਲਿਆਂ ਨੂੰ ਸ਼ਰਾਬੀ ਡਰਾਈਵਰਾਂ ਤੋਂ ਬਚਾਉਣ ਲਈ ਸੂਬਾ ਸਰਕਾਰ ਕਮਜ਼ੋਰ ਉਪਰਾਲੇ ਕਰ ਰਹੀ ਹੈ। ਫਰੇਜ਼ਰ ਨੇ ਦਾਅਵਾ ਕੀਤਾ ਕਿ ਸੂਬਾ ਸਰਕਾਰ ਵੱਲੋਂ ਸਕਿੱਲਜ਼ ਡਿਵੈਲਪਮੈਂਟ ਫੰਡ ਨਾਲ ਸੰਬੰਧਿਤ ਘਪਲੇ ਤੋਂ ਧਿਆਨ ਵੰਡਾਉਣ ਲਈ ਤਾਜ਼ਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਨਵਾਂ ਕਾਨੂੰਨ ਸ਼ਰਾਬ ਜਾਂ ਕਿਸੇ ਵੀ ਕਿਸਮ ਦਾ ਹੋਰ ਨਸ਼ਾ ਕਰਕੇ ਡਰਾਈਵਿੰਗ ਕਰਨ ਵਾਲਿਆਂ ਤੇ ਲਾਗੂ ਹੋਵੇਗਾ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ ਹੈ। ਮਦਰਜ਼ ਅਗੇਂਸਟ ਡਰੰਕ ਡਰਾਈਵਿੰਗ ਦੀ ਕੌਮੀ ਪ੍ਰਧਾਨ ਤਾਨਿਆ ਹੈਂਸਨ ਨੇ ਆਪਣੀ ਮਿਸਾਲ ਪੇਸ਼ ਕੀਤੀ ਕਿ ਕਿਵੇਂ ਇੱਕ ਸ਼ਰਾਬੀ ਡਰਾਈਵਰ ਨੇ ਉਹਨਾਂ ਦੀ ਮਾਂ ਨੂੰ ਸਦਾ ਵਾਸਤੇ ਦੂਰ ਕਰ ਦਿੱਤਾ। ਭਾਵੇਂ ਉਸ ਵੇਲੇ ਤਾਨਿਆ ਦੀ ਉਮਰ ਬਹੁਤੀ ਘੱਟ ਨਹੀਂ ਸੀ, ਪਰ ਮਾਂ ਦੇ ਵਿਛੋੜੇ ਅਤੇ ਆਰਥਿਕ ਸਹਾਇਤਾ ਖੁੱਸ ਜਾਣ ਕਰਕੇ ਵੱਡਾ ਝਟਕਾ ਲੱਗਾ। ਓਨਟਾਰੀਓ ਸਰਕਾਰ ਦੇ ਅੰਕੜਿਆਂ ਮੁਤਾਬਕ ਸਾਲ 2021 ਵਿੱਚ ਸੂਬੇ ਦੀਆਂ ਸੜਕਾਂ ਤੇ ਸ਼ਰਾਬੀ ਡਰਾਈਵਰ 96 ਮੌਤਾਂ ਦਾ ਕਾਰਨ ਬਣੇ, ਜਦਕਿ 86 ਮੌਤਾਂ ਹੋਰਨਾਂ ਨਸ਼ਿਆਂ ਕਰਕੇ ਹੋਈਆਂ। ਦੱਸ ਦਈਏ ਕਿ ਅਮਰੀਕਾ ਦੇ ਟੈਕਸਸ ਸੂਬੇ ਵਿੱਚ ਬਿਲਕੁਲ ਅਜਿਹਾ ਹੀ ਕਾਨੂੰਨ ਲਾਗੂ ਹੈ, ਜਿੱਥੇ ਨਸ਼ਾ ਕਰਕੇ ਡਰਾਈਵਿੰਗ ਕਰਦਿਆਂ ਮੌਤ ਦਾ ਕਾਰਨ ਬਣਨ ਵਾਲਿਆਂ ਨੂੰ ਬੱਚੇ ਦੀ ਉਮਰ 18 ਸਾਲ ਹੋਣ ਤੱਕ ਖਰਚਾ ਦੇਣਾ ਪੈਂਦਾ ਹੈ। Bureau report, Hamdard TV.